ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਅੱਜ PHAGWARA POLICE ਨੇ ਪਿਸਟਲਾਂ ਸਮੇਤ ਆਰੋਪੀ ਨੂੰ ਗ੍ਰਿਫਤਾਰ ਕੀਤਾ। ਇਸ ਦੀ ਜਾਣਕਾਰੀ ਦਿੰਦੇ ਐਸਪੀ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਸੀਆਈਏ ਸਟਾਫ ਦੀ ਟੀਮ ਨੇ ਆਪਣੀ ਨਾਕਾਬੰਦੀ ਕੀਤੀ ਗਈ ਸੀ। ਇੱਕ ਕਾਰ ਅਲਟੋ ਆਉਂਦੀ ਦੇਖ ਪੁਲਿਸ ਪਾਰਟੀ ਨੇ ਰੋਕਣ ਦਾ ਇਸ਼ਾਰਾ ਕੀਤਾ ਤਾਂ ਕਾਰ ਚਾਲਕ ਨੇ ਪੁਲਿਸ ਉੱਪਰ ਕਾਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਆਮ ਪਬਲਿਕ ਦੀ ਜਾਨ ਨੂੰ ਵੀ ਖਤਰੇ ਵਿੱਚ ਪਾਇਆ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਕਾਰ ਦਾ ਪਿੱਛਾ ਕੀਤਾ ਤਾਂ ਪਿੰਡ ਲੱਖਪੁਰ ਦੇ ਬਾਹਰ ਯੋਜਨਾਬੰਦੀ ਤਰੀਕੇ ਨਾਲ ਘੇਰ ਕੇ ਰੋਕਿਆ। ਐਸਪੀ ਫਗਵਾੜਾ ਦੇ ਮੁਤਾਬਿਕ ਕਾਰ ਚਾਲਕ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ। ਉਸ ਕੋਲੋਂ ਇੱਕ ਪਿਸਟਲ, 2 ਰੌਂਦ ਤੇ ਇੱਕ ਮੈਗਜ਼ੀਨ ਬਰਾਮਦ ਕੀਤਾ ਗਿਆ। ਕਾਬੂ ਕੀਤੇ ਦੋਸ਼ੀ ਦੀ ਪਹਿਚਾਣ ਪ੍ਰਭਜੋਤ ਸਿੰਘ ਉਰਫ ਬਿੱਲਾ, ਪੁੱਤਰ ਪਰਮਜੀਤ ਸਿੰਘ, ਵਾਸੀ ਰਾਮਪੁਰ ਖਲਿਆਣ ਫਗਵਾੜਾ ਵਜੋਂ ਹੋਈ ਗਈ। ਪੁਲਿਸ ਨੇ ਦੱਸਿਆ, ਆਰੋਪੀ ਦੀ ਨਿਸ਼ਾਨਦੇਹੀ ਤੇ ਇੱਕ ਹੋਰ ਪਿਸਟਲ ਤੇ ਮੈਗਜ਼ੀਨ ਪ੍ਰਾਪਤ ਕੀਤਾ ਗਿਆ। ਪੁਲਿਸ ਮੁਤਾਬਿਕ ਆਰੋਪੀ ਦੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ 4 ਮਾਮਲੇ ਦਰਜ ਹਨ। ਪੇਸ਼ ਹੈ ਇੱਕ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ, ਇਸ ਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਇੱਕ ਕਾਰਗੁਜ਼ਾਰੀ ਸਾਡੇ CIA incharge sub inspector Bisman, ਉਹਨਾਂ ਦੀ ਟੀਮ ਨੂੰ ਮਿਲੀ ਹੈ। ਇਹਦੇ ਵਿੱਚ ਹੀ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਚਾਰਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ, ਇਨਫਾਰਮਰ ਨੇ ਸਾਨੂੰ ਪੈਟ ਨੰਬਰ ਦੱਸਿਆ ਵੀ ਇਸ ਗੱਡੀ ਦੇ ਵਿੱਚ ਇੱਕ ਫਲਾਣਾ ਬੰਦਾ ਪ੍ਰਭਜੋਤ, ਜਿਹੜਾ ਸਾਡਾ ਹੁਣ ਅਕਿਊਜ਼ਡ ਹੈਗਾ, ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕਿਆ ਜਾਵੇ, ਤਲਾਸ਼ੀ ਲਈ ਜਾਵੇ ਤਾਂ ਇਹ ਮਿਲ ਸਕਦਾ ਹੈ। ਤੇ ਇਸੇ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਤੇ ਸਬ ਇੰਸਪੈਕਟਰ ਬਿਸਮਨ, ਇਹਨਾਂ ਦੀ ਟੀਮ ਨੇ ਬਹੁਤ ਹੀ ਫੁਰਤੀ ਦੇ ਨਾਲ ਉਹਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ। ਇਹ ਨਾਕਾ ਤੋੜ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਅੱਧੇ ਘੰਟੇ ਦੀ ਹੌਟ ਚੇਜ਼ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਤੇ ਇੱਕ ਸਾਨੂੰ 32 ਬੋਰ ਦਾ ਪਿਸਟਲ, ਮੈਗਜ਼ੀਨ ਤੇ 2 ਰੌਂਦ ਮਿਲੇ। ਇਹਦਾ ਫਿਰ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਟਲ ਹੋਰ ਰਿਕਵਰ ਕੀਤਾ ਇਹਦੇ ਡਿਸਕਲੋਜ਼ਰ ਦੇ ਉੱਪਰ, ਉਹ ਵੀ 32 ਬੋਰ ਪਿਸਟਲ ਹੈ ਇੱਕ ਮੈਗਜ਼ੀਨ ਦੇ ਨਾਲ। ਤਾਂ ਇਹ ਜਿਹੜਾ ਮੁਲਜ਼ਮ ਹੈ ਪ੍ਰਭਜੋਤ ਸਿੰਘ ਉਰਫ ਬਿੱਲਾ, ਇਹ ਖਲਿਆਣ ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ। ਇਸ ਤੋਂ ਪਹਿਲਾਂ ਵੀ ਇਹਦਾ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ। ਇਹਦੇ 4 ਪਰਚੇ ਆਲਰੇਡੀ ਇਸ ਤੋਂ ਦਰਜ ਹੈਗੇ ਨੇ। ਇਹਦੇ ਮੁਕੱਦਮਾ ਨੰਬਰ 100/17, 16/22, 196/23, 19/24, ਵੱਖ-ਵੱਖ ਲੜਾਈ ਝਗੜੇ, NDPS ਤੇ ਆਰਮਜ਼ ਐਕਟ ਦੇ ਪਰਚੇ ਇਹਦੇ ਤੇ ਆਲਰੇਡੀ ਪਹਿਲਾਂ ਵੀ। ਰਾਵਲਪਿੰਡੀ ਥਾਣੇ 'ਚ ਸਾਡਾ ਪਰਚਾ ਰਜਿਸਟਰ ਹੋਇਆ ਜੀ 46/24 ਅੰਡਰ ਆਰਮਜ਼ ਐਕਟ। ਫਿਲਹਾਲ ਪ੍ਰਭਜੋਤ ਹੈ ਜੀ। ਜੋ ਜੋ ਅੱਗੇ ਇਨਵੈਸਟੀਗੇਸ਼ਨ ਜਾਂਦੀ ਹੈ ਜੀ। ਗੱਡੀ ਨੰਬਰ PB 10 BM 1755, ਇਹ ਆਲਟੋ ਕਾਰ ਸੀਗੀ ਜਿਹਦੇ ਵਿੱਚ ਇਹ ਸਵਾਰ ਸੀ ਔਰ ਜਿਹੜੀ ਇਹ ਮੌਕੇ ਤੇ ਹੋਈ। ਇਹ ਜੀ ਤੁਹਾਨੂੰ ਯਾਦ ਹੋਣਾ ਪਿੱਛੇ ਬਰਿਸਤਾ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਸਾਡਾ ਇਹ ਅਕਿਊਜ਼ਡ ਸੀਗਾ, ਜਿਹਦੇ 'ਚ ਇਹਦੀ ਬੇਲ ਹੋ ਗਈ ਸੀਗੀ। ਤੇ ਸਾਡਾ ਜਿਹੜਾ ਇਹ ਕਾਫੀ ਇਹਦੀ ਕੰਪਲੇਂਟ ਸਾਨੂੰ ਆ ਰਹੀਆਂ ਸੀਗੀਆਂ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ, ਇਹਦੇ ਕੋਲ ਇਲੀਗਲ ਵੈਪਨ ਹੈਗਾ, ਤੇ ਉਸੇ ਸੰਬੰਧ ਦੇ ਵਿੱਚ ਅਸੀਂ ਆਪਣੀ ਹਿਊਮਨ ਇੰਟ ਲੈ ਰਹੇ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਵਿਫਟਲੀ ਨਾਲ ਇਹ ਐਕਸ਼ਨ ਲਿਆ ਹੈਗਾ ਤੇ ਇੱਕ ਅੱਛੀ ਰਿਕਵਰੀ ਔਰ ਇੱਕ ਮਾੜਾ ਬੰਦਾ ਇਹ ਇਹਨਾਂ ਨੇ ਰਾਉਂਡ ਅਪ ਕੀਤਾ। Thank you.